13000 ਰੁਪਏ ਨਗਦ ਦੀ ਸੇਵਾ ਪਾਈ ਹੈ ਤੇ ਨਾਲ ਕਣਕ ਵੀ ਪਾਈ ਹੈ ਸੋ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਮੈਂ ਇੱਕ ਬੇਨਤੀ ਕਰਦਾ ਕਿ ਪੈਸੇ ਉਹ ਬਾਹਰ ਸਾਨੂੰ ਨਾ ਦਿੱਤਾ ਜਾਵੇ ਕਿਉਂਕਿ ਸਾਡੀ ਡਿਮਾਂਡ ਸਿਰਫ ਕਣਕ ਦੀ ਹੈ ਕਿ ਕਣਕ ਇਕੱਠੀ ਕਰਕੇ ਅਸੀਂ ਭੇਜਣੀ ਹੈ ਤੇ ਜਿੱਥੇ ਕਿਤੇ ਨਹੀਂ ਕਣਕ ਘਟ ਇਕੱਠੀ ਹੁੰਦੀ ਹੈ ਜਾਂ ਪੈਸੇ ਪਾਉਂਦੇ ਨੇ ਤੇ ਉਸੇ ਕਣਕ ਦੇ ਵਿੱਚ ਉਹ ਪੈਸੇ ਜਿਹੜੇ ਇਹਨਾਂ ਪਾਈ ਜਾਣਗੇ ਮਈਆ ਕਹਿੰਦੇ ਤੁਰਿਆ ਨਾ ਜਾਏ ਤੇ ਫਿੱਟੇ ਮੂੰਹ ਗੋੜਦਿਆਂ ਦਾ ਕਿਉਂਕਿ ਤੁਰਿਆ ਤਾਂ ਉਹਨਾਂ ਲੋਕਾਂ ਤੋਂ ਆਪ ਨਹੀਂ ਜਾਂਦਾ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਇਹ ਗੱਲਾਂ ਕਰਦੇ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਜਿੱਥੇ ਲੱਗਿਆ ਹੋਇਆ ਤੁਸੀਂ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਹੈ ਇੱਥੇ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਹੀਂ ਹੈ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਸੇਵਾ ਕਠੀ ਕੀਤੀ ਜਾ ਰਹੀ ਹੈ ਕੋ ਬਹੁਤ ਹੀ ਵੱਡੀ ਦੁੱਖ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਇਹ ਬਹੁਤ ਵੱਡਾ ਕਹਿਰ ਵਰਤਿਆ ਸੋ ਮੈਂ ਸਮਝਦਾ ਕਿ ਜਿੱਥੇ ਕੁਦਰਤ ਦਾ ਕਹਿਰ ਸੀਗਾ ਤੇ ਉੱਥੇ ਸਾਡੀਆਂ ਸਰਕਾਰਾਂ ਦੀ ਨਲਕੀ ਵੀ ਆਪਾਂ ਕਹਿ ਸਕਦੇ ਹਾਂ ਕਿ ਕਿਉਂਕਿ ਇਹ ਖੜਾ ਆਉਣੇ ਨਹੀਂ ਸੀਗੇ ਜੇਕਰ ਇਹਨਾਂ ਦਾ ਪ੍ਰਬੰਧ ਪਹਿਲਾਂ ਕੀਤਾ ਹੁੰਦਾ ਜਾਂ ਪਾਣੀ ਜਿਹੜਾ ਹੈਗਾ ਟਾਈਮ ਸਟ ਛੱਡੀ ਜਾਂਦੇ ਇਹ ਫਰੀ ਹੜ ਨਹੀਂ ਸੀ ਆਉਣੇ ਸੋ ਮੈਂ ਇਹ ਸਮਝਦਾ ਕਿ ਸਰਕਾਰ ਪੰਜਾਬ ਦੇ ਵਿੱਚ ਕੋਈ ਹੈ ਨਹੀਂ ਸਿਰਸ ਕਰਕੇ ਹੜ ਭਾਏ ਨੇ ਬਣਾਏ ਗਏ ਨੇ ਹੜ ਹੋਣੇ ਨਹੀਂ ਸੀਗੇ ਕਿਉਂਕਿ ਆਪਾਂ ਦੇਖ ਲਿਆ ਕਿ ਆਪਾਂ ਇਹਨਾਂ ਲੱਖਾਂ ਜਿੰਨਾ ਆਪਾਂ ਰਹਿੰਦੇ ਆ ਇੱਥੇ ਬਰਸਾਤਾਂ ਪੰਜਾਬ ਪਰ ਇੱਥੇ ਨੁਕਸਾਨ ਕੋਈ ਨਹੀਂ ਹੋਇਆ ਜਿਹੜਾ ਪਾਣੀ ਪਹਾੜਾਂ ਚੋਂ ਆਇਆ ਜਾਂ ਜਿਹੜਾ ਡੈਮੋ ਤੇ ਛੱਡਿਆ ਗਿਆ ਉਹਦੇ ਨਾਲ ਵੱਡਾ ਨੁਕਸਾਨ ਹੋਇਆ ਤੇ ਸਾਡੀ ਪਾਰਟੀ ਸਰਦਾਰ ਸ਼ਖਵੀਰ ਸਿੰਘ ਬਾਦਲ ਸਾਹਿਬ ਨੇ ਲੋਕਾਂ ਨਾਲ ਖੜਨ ਦਾ ਫੈਸਲਾ ਕੀਤਾ ਤੇ ਪੂਰੇ ਤਨਹਈ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਖੜੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਤੇ ਲੀਡਰ ਸਾਰੇ ਪਿੰਡਾਂ ਦੇ ਵਿੱਚ ਖੜੇ ਨੇ ਸੋ ਮੇਰੀ ਡਿਊਟੀ ਲਗਾਈ ਹੈ ਪਾਰਟੀ ਨੇ ਕੇ ਬਾਰੇ ਹਲਕੇ 'ਚੋਂ 300 ਕਾਉਂਟਰ ਇਕੱਠੀ ਕਰਕੇ ਭੇਜਦੀ ਹੈ ਇਹ ਕਣਕ ਜਿਹੜੀ ਹੈਗੀ ਆ ਉਹਨਾਂ ਗਰੀਬ ਲੋਕਾਂ ਤੱਕ ਪਹੁੰਚੇਗੀ ਜਦੋਂ ਕਿ ਪਾਣੀ ਉਤਰ ਜਾਂਦਾ ਤੇ ਲੋਕ ਜਿਹੜੇ ਸੇਵਾ ਲੈ ਕੇ ਆਉਣ ਵਾਲੇ ਨੂੰ ਦੰਦੇ ਬਿਲਕੁਲ ਉਸ ਤੋਂ ਬਾਅਦ ਇਹ ਕਣਕ ਜਿਹੜੀ ਇਹ ਪੰਡਾ ਜਿਵੇਂ ਦਿੱਤੀ ਜਾਊ ਤੇ ਨਾਲ ਸਾਡੀ ਪਾਰਟੀ ਨੇ ਇੱਕ ਫੈਸਲਾ ਕੀਤਾ ਹੈ ਕਿ ਕੋਈ 20 ਕੰਪਨੀ ਨਾਲ ਗੱਲ ਕੀਤੀ ਹੋਈ ਹੈ ਇਹ ਕਣਕ ਦੇ ਬਦਲੇ ਜਿਹੜਾ ਹੈਗਾ ਵੀ ਵੀ ਲਿਆ ਜਾਊ ਕਿ ਜਿਹੜਾ ਕਿਸਾਨਾਂ ਨੂੰ ਸਿੱਧਾ ਵੇਚਣ ਵਾਸਤੇ ਦਿੱਤਾ ਜਾਊ ਪਾਰਟੀ ਨੇ ਵੀ ਫੈਸਲਾ ਕੀਤਾ ਹੈ ਕਿ ਇੱਕ ਹਲਕਾ ਜਿਹੜਾ ਹੈਗਾ ਪੰਜ ਪਿੰਡਾਂ ਨੂੰ ਉੱਥੇ ਜਾ ਕੇ ਸਵਾਰੇਗਾ ਟਰੈਕਟਰ ਪਿੰਡਾਂ ਤੋਂ ਲੈ ਕੇ ਜਾਵਾਂਗੇ ਲੋਕਾਂ ਨੂੰ ਲੈ ਕੇ ਜਾਵਾਂਗੇ ਤੇ ਜਿਹੜਾ ਤੇਲ ਹੋਏਗਾ ਉਹ ਸ਼ਰਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਪਾਰਟੀ ਨੇ ਪਾਉਣਾ ਹੈ ਟਰੈਕਟਰਾਂ ਦੇ ਵਿੱਚ ਸੋ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਜਿੱਥੇ ਕਣਕ ਜਿਹੜੀ ਹੈਗੀ ਆ ਉਹ ਇਕੱਠੀ ਕਰਨ ਵਾਸਤੇ ਆਇਆ ਇੱਥੇ ਅੱਜ ਲੋਹਾਰ ਮਾਜਰੇ ਜਾਇਆ ਲੋਹਾਰ ਮਾਜਰੇ ਦੇ ਸੱਜਣਾ ਨੇ 18000 ਰੁਪਏ ਨਗਦ ਦੀ ਸੇਵਾ ਪਾਈ ਹੈ ਤੇ ਨਾਲ ਕਣਕ ਵੀ ਪਾਈ ਹੈ ਸੋ ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਮੈਂ ਇੱਕ ਬੇਨਤੀ ਕਰਦਾ ਕਿ ਪੈਸੇ ਉਹ ਬਾਅਦ ਸਾਨੂੰ ਨਾ ਦਿੱਤਾ ਜਾਵੇ ਕਿਉਂਕਿ ਸਾਡੀ ਡਿਮਾਂਡ ਸਿਰਫ ਕਣਕ ਦੀ ਹੈ ਕਣਕ ਇਕੱਠੀ ਕਰਕੇ ਅਸੀਂ ਭੇਜਣੀ ਹੈ ਤੇ ਜਿੱਥੇ ਕਿਤੇ ਨਹੀਂ ਕਣਕ ਇਕੱਠੀ ਹੁੰਦੀ ਹੈ ਜਾਂ ਪੈਸੇ ਪਾਉਂਦੇ ਨੇ ਤੇ ਉਸੇ ਕਣਕ ਦੇ ਵਿੱਚ ਉਹ ਪੈਸੇ ਜਿਹੜੇ ਇਹਨਾਂ ਨੂੰ ਪਾਈ ਜਾਣਗੇ ਕਿਉਂਕਿ ਜਿਹੜਾ ਮੇਰੀ ਜਥੇਬੰਦੀ ਦੇ ਸਾਰੇ ਬੰਦੇ ਕੰਮ ਕਰ ਰਹੇ ਨੇ ਤੇ ਇਹਨਾਂ ਸਾਰੇ ਲੀਡਰਾਂ ਦੇ ਸਾਹਮਣੇ ਜਿਹੜਾ ਸਭ ਇਕੱਠਾ ਹੋ ਗਿਆ ਅਸੀਂ ਸਾਕਤਵ ਕਰਕੇ ਇੱਕ ਇੱਕ ਪੈਸਾ ਜਿਹੜਾ ਹੈਗਾ ਇਮਾਨਦਾਰੀ ਨਾਲ ਉਹਨਾਂ ਲੋਕਾਂ ਤੱਕ ਪਹੁੰਚਾ ਕੇ ਉਹਨਾਂ ਲੋਕਾਂ ਦੀ ਸੇਵਾ ਕਰਨਗੇ ਇਹ ਤਾਂ ਉਹ ਕਹਾਣੀ ਹੈ ਕਹਿੰਦੇ ਤੁਰਿਆ ਨਾ ਜਾਏ ਤੇ ਫਿਟੇ ਮੂੰਹ ਗੋੜਿਆਂ ਦਾ ਕਿਉਂਕਿ ਤੁਰਿਆ ਤਾਂ ਉਹਨਾਂ ਲੋਕਾਂ ਤੋਂ ਆਪ ਨਹੀਂ ਜਾਂਦਾ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਇਹ ਗੱਲਾਂ ਕਰ ਰਹੇ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਜਿੱਥੇ ਲੱਗਿਆ ਹੋਇਆ ਤੁਸੀਂ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਹੈ ਇੱਥੇ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਹੀਂ ਹੈ ਇਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਸੇਵਾ ਕਠੀ ਕੀਤੀ ਜਾ ਰਹੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਫੰਡ ਜਾਂ ਪੈਸੇ ਇਕੱਠੇ ਹੋ ਰਹੇ ਨੇ ਜਾਂ ਹੜਪੀੜਤਾ ਨਹੀਂ ਸਮਾਨ ਇਕੱਠਾ ਹੋ ਰਿਹਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਮਤਲਬ ਅਕਿ ਜਿਹੜਾ ਹੈਗਾ ਲੋਕਾਂ ਨੂੰ ਡਿਸਟ੍ਰਿਬਿਊਟ ਕੀਤਾ ਜਾ ਰਿਹਾ ਉਹ ਲੋਕ ਝੂਠੇ ਨੇ ਝੂਠੀਆਂ ਗੱਲਾਂ ਕਰ ਰਹੇ ਨੇ ਕਿਉਂਕਿ ਮੈਂ ਉਹਨਾਂ ਲੋਕਾਂ ਨੂੰ ਇੱਕ ਸਵ ਕਟੋ ਕਟੋ ਸ਼ਰਮ ਕਰਨ ਕਈ ਮੈਂਬਰ ਇਦਾਂ ਦੇ ਨੇ ਜਿਨ੍ਹਾਂ ਕੋ 4-4 ਬੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਕੋਲ ਲਾਈ ਫਿਰਦੇ ਸੀਗੇ ਮੈਂ ਜੇ ਇੱਕ ਬੰਦੇ ਦੀ 40000 ਦੀ ਤਰ੍ਹਾਂ ਲਾਈਏ ਤਾਂ 1,60,000 ਰੁਪਏ ਇੱਕ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਿਹੜਾ ਸੀਗਾ ਉਹ ਲਈ ਫਿਰਦਾ ਸੀਗਾ ਸੋ ਮੈਂ ਉਹ ਹਟਾਏ ਨੇ ਔਰ ਸਾਰੇ ਇੱਥੇ ਜਿਹੜੇ ਅੱਜ ਲੋਕ ਬੋਲਦੇ ਫਿਰਦੇ ਨੇ ਉਹਨਾਂ ਨੂੰ ਸ਼ਰਮ ਮਾਰਨੀ ਚਾਹੀਦੀ ਆ ਕਿਉਂਕਿ ਗੁਰੂ ਘਰ ਦਾ ਪੈਸਾ ਉਹ ਲੋਕ ਖਾਂਦੇ ਰਹੇ ਨੇ ਉਹਨਾਂ ਨੂੰ ਆਤ ਪਈ ਹੈ ਤਾਂ ਇਹਨਾਂ ਦੀਆਂ ਗੱਲਾਂ ਕਰ ਰਹੇ ਨੇ ਸੋ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਸੇਵਾ ਕਰਨੀ ਚਾਹੀਦੀ ਹੈ ਇਹਨਾਂ ਦੁੱਖ ਤੇ ਚਿੰਨਿਆਂ ਵਿੱਚ ਬਣਨ ਚਾਹੀਦਾ ਅੱਜ ਪੰਜਾਬ ਦੇ ਵਿੱਚ ਹਰ ਸਿੱਖ ਜਥੇਬੰਦੀ ਮੁਸਲਮਾਨ ਭਾਈਚਾਰਾ ਲੋਕ ਦੇਸ਼ਾਂ ਵਿਦੇਸ਼ਾਂ 'ਚ ਹਰ ਦੁਨੀਆ ਦਾ ਜਿਹੜਾ ਵਿਅਕਤੀ ਹੈ ਉਹ ਸੇਵਾ ਵਿੱਚ ਲੱਗਿਆ ਤੇ ਜਿਹੜੇ ਕਈ ਲੋਕ ਕੱਲੇ ਸੁਖਵੀਰ ਸਿੰਘ ਬਾਦਲ ਨੂੰ ਭੰਡਣ ਲੱਗੇ ਰਹੇ ਉਹਨਾਂ ਦੇ ਭੰਡਣ ਤੋਂ ਕੁਝ ਨਹੀਂ ਹੋਣਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਤੇ ਲੀਡਰ ਪਿੰਡਾਂ ਦੇ ਪਿੰਡ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਪੱਟੇ ਖੜੇ ਨੇ ਤੇ ਚੜ੍ਹਦੀ ਕਲਾ ਚ ਰਹੇ ਹੋਣ ਵਧੀਆ ਸਰਗਰਮੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਵੀ ਸਾਡ ਨੂੰ ਪੰਜਾਬ ਚ ਸਮਝ ਆ ਗਈ ਹੈ ਆਮ ਬੋਲਰ ਨੂੰ ਸਮਝ ਆ ਗਈ ਹੈ ਆਪਣਾ ਕੌਣ ਆ ਬਗਾਨਾ ਕੌਣ ਹੈ ਕਿਉਂਕਿ ਆਪਣੇ ਬਗਾਨੇ ਦੀ ਜਦੋਂ ਪਰਖ ਆ ਜਵੇ ਤਾਂ ਫਿਰ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹੱਥਾਂ ਚੱਕਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੋਕਾਂ ਨੇ ਬਣਾਉਣੀ ਹੈ ਕਿਉਂਕਿ ਲੋਕਾਂ ਨੇ ਦੇਖ ਲਿਆ ਜਿਹੜੇ ਦਿੱਲੀ ਤੋਂ ਧੜ ਵੀ ਆਉਂਦੇ ਨੇ ਪਵਾ ਕੇਸ਼ਰੀਵਾਲ 2012 ਚ ਪੈਦਾ ਹੋਇਆ ਪਰ ਪੰਜਾਬ ਜਿਹਨਾਂ ਝੂਠ ਬੋਲ ਕੇ ਇਹਨਾਂ ਨੇ ਸਰਕਾਰ ਬਣਾਈ ਤੇ ਅੱਜ ਲੋਕ ਸਮਝ ਚੁੱਕੇ ਨੇ ਲੋਕ ਗਾਲ੍ਹਾਂ ਕੱਢ ਰਹੇ ਨੇ ਲੋਕ ਰੋ ਰਹੇ ਨੇ ਕਿ ਅਸੀਂ ਕਿੰਨਾਂ ਲੋਕਾਂ ਦੇ ਹੱਥਾਂ ਵਿੱਚ ਵਾਗਡੋਰ ਫੜਾ ਲਈ ਖੜਾ ਪੰਜਾਬ ਤਬਾਹ ਹੋ ਗਿਆ ਪੰਜਾਬ ਵਿੱਚ ਹਰ ਪੱਖੋਂ ਤਬਾਹ ਇਕੱਲੇ ਹੜਾ ਤੇ ਨਹੀਂ ਹਰ ਪੱਖੋਂ ਤਬਾਹ ਪੰਜਾਬ ਦੇ ਵਿੱਚ ਕੋਈ ਵੀ ਰਾਜ ਨਹੀਂ ਹੈ ਜੰਗਲ ਦਾ ਰਾਜ ਬਣ ਗਿਆ ਫਿਰ ਇਸ ਕਰਕੇ ਲੋਕਾਂ ਨੇ ਦੇਖ ਲਿਆ ਕਿ ਕਾਂਗਰਸ ਨੇ 9 ਸਾਲ ਕੁਛ ਨਹੀਂ ਕੀਤਾ 9 ਸਾਲ ਹੋ ਗਏ ਸਾਨੂੰ ਅਕਾਲੀ ਦਲ ਨੂੰ ਬਾਹਰ ਨਿਕਲਣ ਨੂੰ ਕਾਂਗਰਸ ਦੀ 5 ਸਾਲ ਦੀ ਸਰਕਾਰ ਨਿਕਲ ਗਈ 4 ਸਾਲਾਂ ਦੀ ਇਹਨਾਂ ਦੀ ਨਿਕਲ ਗਈ ਸੋ ਇਹਨਾਂ ਨੇ ਡੱਕਾ ਨਹੀਂ ਤੋੜਿਆ ਤੇ ਲੋਕਾਂ ਨੇ ਮਨ ਬਣਾ ਲਿਆ ਕਿ ਅਕਾਲੀ ਦਲ ਨੂੰ ਸਰਕਾਰ ਬਣਾ ਕੇ ਦੇਣੀ ਹੈ ਇਹ ਲੋਕਾਂ ਦੀ ਸਰਕਾਰ ਹੋ ਰਗੀ ਅਕਾਲੀ ਦਲ ਦੀ ਸਰਕਾਰ ਨਹੀਂ ਲੋਕਾਂ ਦੀ ਕਿ ਸਾਡੀ ਪਾਰਟੀ ਦਾ ਨਾਰਾ ਰਾਜ ਨਹੀਂ ਸੇਵਾ ਇਹ ਸੇਵਾ ਪਹਿਲਾਂ ਵੀ ਕੀਤੀ ਹੈ ਸਾਡੀ ਸੇਵਾ ਨੂੰ ਲੋਕਾਂ ਨੇ ਦੇਖਿਆ ਹੋਇਆ ਲੋਕ ਵਿਸ਼ਵਾਸ ਕਰ ਲੈਣਗੇ ਕਿ ਮੁੜ ਕੇ ਅਕਾਲੀ ਦਲ ਨੂੰ ਲਿਆ ਰਹੇ ਨੇ